ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਸਰਹੱਦੀ ਪਿੰਡ ਮੀਆਂਵਾਲਾ ਵਿਖੇ ਡਿਫੈਂਸ ਨਹਿਰ ਦਾ ਬੰਨ ਟੁੱਟਣ ਦੇ ਕਾਰਨ ਹਜ਼ਾਰਾਂ ਏਕੜ ਫਸਲ ਇਸ ਦੀ ਮਾਰ ਹੇਠ ਆ ਗਈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਕਿਸਾਨਾਂ ਨੇ ਦੱਸਿਆ ਕਿ ਉਹਨਾਂ ਵੱਲੋਂ ਲਗਾਤਾਰ ਇਸ ਬੰਨ ਦੀ ਮੁਰੰਮਤ ਕੀਤੀ ਜਾ ਰਹੀ ਸੀ, ਪਰ ਫਿਰ ਵੀ ਪਾਣੀ ਦਾ ਵਹਾਅ ਤੇਜ਼ ਹੋਣ ਦੇ ਕਾਰਨ ਇਹ ਬੰਨ ਜਿਹੜਾ ਹੈ ਟੁੱਟ ਗਿਆ ਅਤੇ 10 ਤੋਂ 15 ਫੁੱਟ ਦਾ ਇਸ ਦੇ ਵਿੱਚ ਪਾੜ ਪੈ ਗਿਆ। ਇਹ ਸਾਰੀ ਘਟਨਾ ਸੁਣਦੇ ਹੀ ਸਾਰ ਹੀ ਹਲਕਾ ਖੇਮਕਰਨ ਦੇ ਵਿਧਾਇਕ ਸਰਵਨ ਸਿੰਘ ਧੁੰਨ ਮੌਕੇ ਤੇ ਪਹੁੰਚ ਗਏ ਤੇ ਉੱਥੇ ਹੀ ਉਹਨਾਂ ਦੇ ਵੱਲੋਂ ਸਥਿਤੀ ਦਾ ਜਾਇਜ਼ਾ ਲੈਂਦੇ ਹੋਏ ਸਾਰੇ ਪ੍ਰਸ਼ਾਸਨ ਦੀਆਂ ਡਿਊਟੀਆਂ ਲਾ ਦਿੱਤੀਆਂ ਗਈਆਂ ਨੇ ਅਤੇ ਇਸ ਬੰਨ ਨੂੰ ਜਲਦ ਤੋਂ ਜਲਦ ਬੰਨਿਆ ਜਾਵੇ ਤਾਂ ਜੋ ਕਈ ਗੁਣਾ ਵੱਡਾ ਨੁਕਸਾਨ ਜਿਹੜਾ ਉਹ ਨਾ ਹੋ ਸਕੇ।
ਵਾਲ ਦਾ ਬੰਨ ਹੈ ਜਿਹੜਾ ਟੁੱਟ ਚੁੱਕਾ ਹੈ, ਜਿਸ ਤੇ ਪੂਰੇ ਦੋ ਪਿੰਡਾਂ ਦੀ ਸੰਗਤ ਬੜੇ ਜ਼ੋਰ ਪੁਰ ਜ਼ੋਰ ਤੇ ਲੱਗੀ ਹੋਈ ਹੈ। ਗੁਰੂ ਰਾਮਦਾਸ ਕਿਰਪਾ ਕਰੇ, ਹੋ ਸਕਦਾ ਹੈ ਕਿ ਬਚ ਜਾਵੇ। ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਕਿ ਛੇਤੀ ਛੇਤੀ ਕੋਈ ਤੋੜੇ ਲੈ ਕੇ ਚਾਹੇ ਕੋਈ ਸਾਨੂੰ ਮਾਲੀ ਸਹਾਇਤਾ ਦੇ ਸਕਦੀ ਹੈ ਤੇ ਆਣ ਕੇ ਸਹਾਇਤਾ ਦੇਵੇ। ਬਹੁਤ ਜ਼ਿਆਦਾ ਸੰਗਤ ਜਿਹੜੀ ਉਹ ਖੱਬੇ ਹੋਣ ਡਈ ਹੈ। ਵਾਹਿਗੁਰੂ।
ਪਿੰਡ ਦਾ ਜੀ 100 ਕਰੋੜ ਦਾ ਨੁਕਸਾਨ ਹੋ ਜਾਵੇਗਾ ਜੇਕਰ ਇਹ ਬੰਦ ਦੀ ਮੁਰੰਮਤ ਨਾ ਹੋ ਸਕੀ ਜਾਂ ਬੰਦ ਬੰਨ੍ਹਿਆ ਨਾ ਗਿਆ। ਨੌਜਵਾਨ ਜਿਨ੍ਹਾਂ ਦੀ ਮੈਂ ਦੇਣ ਨਹੀਂ ਦੇ ਸਕਦਾ, ਉਹ ਵਿੱਚ ਪਾਣੀ ਦੇ ਬਹੁਤ ਗੰਦੇ ਪਾਣੀ ਦੇ ਵਿੱਚ ਆਪਣਾ ਫਸਲ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਆ। 100 ਕਰੋੜ ਦਾ ਝੋਨਾ ਹੈ, 7-8 ਕਰੋੜ ਦਾ ਤਾਰਬੰਦੀ ਤੋਂ ਅਗਲੇ ਪਾਸੇ ਮਾਰਿਆ ਗਿਆ ਹੈ। ਪ੍ਰਸ਼ਾਸਨ ਨੂੰ ਕਹਿੰਦੇ ਵੀ ਰਹੇ ਆ, ਤਹਿਸੀਲਦਾਰ ਸਾਹਿਬ ਆਏ ਸੀ, ਪਰ ਕੋਈ ਗੱਲ ਨਹੀਂ ਬਣ ਰਹੀ ਜੀ। ਚਾਰ ਚਫੇਰੇ ਬੇਵਸੀ ਹੋ ਗਈ ਆ ਉਹਨਾਂ ਦੀ ਵੀ। ਹੁਣ ਬੇਨਤੀ ਇਸ ਤਰ੍ਹਾਂ ਵੀ ਅਸੀਂ ਬੰਨ ਦੇ ਉੱਤੇ ਮਿੱਟੀ ਪਾਉਣ ਦੀ ਬੇਨਤੀ ਕਰਦੇ ਹਾਂ, ਦਵਾ ਤੋਂ ਦਵਾ ਬਾਰਿਸ਼ ਖਤਮ ਹੋ ਜਾਂਦੀ ਹੈ ਤੇ ਸਾਡੇ ਬੰਨ ਦੇ ਉੱਤੇ 2-2 4-4 ਫੁੱਟ ਮਿੱਟੀ ਪਾਈ ਜਾਵੇ, ਕਿਉਂਕਿ ਤਾਰਾਂ ਦਾ ਠੇਕਾ ਹੋ ਚੁੱਕਾ, ਉੱਥੇ ਜਾਲੀ ਲੱਗਣ ਦੇ ਵਾਸਤੇ ਉਹ ਬੰਨ ਦੇ ਨਾਲੋਂ ਮਿੱਟੀ ਪੁੱਟ ਕੇ ਜਾਲੀ ਨਾਲ ਲਾ ਦਿੱਤੀ। ਇਸ ਕਰਕੇ ਸਾਡਾ ਜਿਹੜਾ ਨੁਕਸਾਨ ਹੋ ਰਿਹਾ ਬੰਦ ਕਾ।